ਏਕ ਓੰਕਾਰ ਸ਼੍ਰੀ ਗੋਬਿੰਦ ਅਵਿਨਾਸ਼ੀ, ਧੰਨ ਗੁਰੂ ਨਾਨਕ ਆਦਿ ਉਦਾਸੀ। ਹਾਂਜੀ ਮਿੱਤਰੋ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ, ਰਾਮ ਰਾਮ। ਮੈਂ ਵੈਦ ਊਧਮ ਸਿੰਘ Udaseen Ayurveda. ਇੱਕ ਨਾ ਯੂਨਾਨੀ ਦਾ ਬੜਾ ਤਕੜਾ ਯੋਗ ਹੈ, ਸਭ ਤੋਂ ਸਟਰੋਂਗ ਯੋਗ ਕਿਹਾ ਜਾਂਦਾ ਉਹਨੂੰ ਤਾਕਤ ਵਾਸਤੇ, ਲਬੂਬ ਕਬੀਰ। ਲੇਕਿਨ ਉਹਦੇ 'ਚ ਨਾ ਸ਼ਹਿਦ ਦੀ ਜਾਂ ਚੀਨੀ ਦੀ ਚਾਸ਼ਨੀ ਜਿਹੜੀ ਕੰਪਨੀਆਂ ਪਾਉਂਦੀਆਂ ਨੇ, ਬਹੁਤ ਜ਼ਿਆਦਾ ਮਾਤਰਾ ਵਿੱਚ ਪਾਈ ਹੁੰਦੀ ਆ। ਇਸੇ ਲਈ ਆਪਾਂ ਨੇ ਇਹ ਫੈਸਲਾ ਕੀਤਾ ਹੈ ਕਿ ਲਬੂਬ ਕਬੀਰ ਦਾ ਜਿਹੜਾ ਫਾਰਮੂਲੇਸ਼ਨ ਹੈ ਉਹਨੂੰ ਪਾਊਡਰ ਰੂਪ 'ਚ ਕਰਕੇ, ਕਿਉਂਕਿ ਜੇ ਆਪਾਂ ਪੰਜ ਗ੍ਰਾਮ ਲਬੂਬ ਕਬੀਰ ਦੀ ਮਾਤਰਾ ਰੱਖਦੇ ਹਾਂ ਤਾਂ ਉਹ ਸਵਾ ਗ੍ਰਾਮ ਦਵਾਈਆਂ ਆਪਣੇ ਅੰਦਰ ਹੀ ਜਾਂਦੀਆਂ ਨੇ, ਬਾਕੀ ਦਾ ਚਾਸ਼ਣੀ ਅਤੇ ਸ਼ਹਿਦ ਹੀ ਹੁੰਦਾ। ਇਸੇ ਲਈ ਆਪਾਂ ਨੇ ਹੁਣ ਇਹਨੂੰ ਗੋਲੀ ਰੂਪ 'ਚ ਬਣਾਉਣ ਲਈ ਸੋਚਿਆ ਅਤੇ ਨਾਲ ਜਿਹੜਾ ਲਬੂਬ ਕਬੀਰ ਦਾ ਸਮਾਨ ਆ ਸਾਰਾ ਉਹ ਪਾ ਕੇ ਐਕਸਟਰਾ ਇਹਦੇ ਵਿੱਚ ਮੱਕਰ ਧੁੱਜ ਅਤੇ ਉਹ ਵੀ ਖਰਲ ਹੈ ਅਤੇ ਬਾਕੀ ਜੋ ਵੀ ਸਮਾਨ ਪਾਉਣਾ ਗਾ ਪਾ ਕੇ ਗੋਲੀ ਰੂਪ 'ਚ ਤਿਆਰ ਕਰ ਰਹੇ ਹਾਂ। ਅਤੇ ਮੈਨੂੰ ਬਹੁਤ ਹੀ ਜ਼ਬਰਦਸਤ ਯੋਗ ਲੱਗਦਾ ਇਹ ਲਬੂਬ ਕਬੀਰ ਦਾ। ਅਤੇ ਆਪਾਂ ਸਾਰਾ ਸਮਾਨ ਤਿਆਰ ਕਰੀ ਬੈਠੇ ਹਾਂ, ਬਸ ਹੁਣ ਬਾਕੀ ਦੀ ਪ੍ਰੋਸੈਸ ਜਾਰੀ ਹੈ। ਅਤੇ ਬਾਕੀ ਹੁਣ ਤਾਂ ਭਰਾਵੋ ਰੇਟ ਬੜੇ ਹਾਈ ਹੋ ਗਏ ਨੇ ਸੋਨੇ ਅਤੇ ਚਾਂਦੀ ਦੇ, ਇਸ ਲਈ ਇਹਨੂੰ ਬਿਨਾਂ ਸੋਨੇ ਦੇ ਅਤੇ ਬਿਨਾਂ ਚਾਂਦੀ ਦੇ ਹੀ ਤਿਆਰ ਕਰਾਂਗੇ। ਹਾਂ, ਅੰਬਰ ਜ਼ਰੂਰ ਆਪਣੇ ਕੋਲ ਓਰੀਜਨਲ ਮਿਲ ਗਿਆ ਸੀ ਅਤੇ ਉਹ ਜ਼ਰੂਰ ਆਪਾਂ ਇਹਦੇ ਵਿੱਚ ਮਾਤਰਾ ਵਧਾਵਾਂਗੇ। ਧੰਨਵਾਦ ਜੀ।